ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਕੱਲ੍ਹ ਲੋਕਾਂ ਨੇ ਨਾ ਬੜਾ ਪਖੰਡ ਫੜਿਆ ਹੋਇਆ ਹੈ। ਤਕਰੀਬਨ ਇੰਡੀਆ ਤੋਂ ਵੀ ਹਰ ਬੰਦਾ ਚਾਹੁੰਦਾ ਵੀ ਮੈਂ ਬਾਹਰ ਚਲਾ ਜਾਵਾਂ, ਖਾਸ ਕਰਕੇ ਇੰਗਲੈਂਡ ਅਤੇ ਕੈਨੇਡਾ ਚਲਾ ਜਾਵਾਂ। ਅਤੇ ਜਿਹੜੇ ਇੱਥੇ ਆਦਮੀ ਰਹਿੰਦੇ ਵੇ ਨਾ, ਉਹ ਵੀ ਸੋਚਦੇ ਵੇ ਵੀ ਕਿਸੇ ਨੂੰ ਨਾ ਹੀ ਮੰਗਵਾਇਆ ਜਾਵੇ ਚੰਗਾ ਹੈ, ਕਿਉਂਕਿ ਹਾਲਾਤ ਇੱਥੇ ਹੈਗੇ ਬੜੇ ਮਾੜੇ। ਲੇਕਿਨ ਤੁਹਾਨੂੰ ਪਤਾ ਇੰਡੀਆ ਵਿੱਚ ਕੋਈ ਸਮਝਦਾ ਨਹੀਂ ਗਾ। ਜਿੰਨਾ ਮਰਜ਼ੀ ਕਿਸੇ ਨੂੰ ਕਹਿ ਦਿਓ ਵੀ ਕੰਮ ਕਾਰ ਨਹੀਂ ਮਿਲਦਾ, ਉਹ ਕਹਿੰਦਾ ਆਪ ਚਲੇ ਗਏ ਅਤੇ ਸਾਨੂੰ ਕਹਿੰਦੇ ਨਾ ਆਓ। ਇਸ ਕਰਕੇ ਰਿਸ਼ਤੇਦਾਰੀ ਵਿੱਚ ਫਿੱਕ ਪੈ ਜਾਂਦੀ ਹੈ, ਯਾਰ ਦੋਸਤ ਵੀ ਨਾਰਾਜ਼ ਹੋ ਜਾਂਦੇ, ਲਓ ਜੀ ਆਪ ਤਾਂ ਇੰਨੇ ਚਿਰ ਦੇ ਬਾਹਰ ਬੈਠੇ, ਸਾਨੂੰ ਕਹਿੰਦੇ ਨਾ ਆਓ, ਨਾ ਆਓ। ਇਸੇ ਤਰ੍ਹਾਂ ਹੀ ਕੱਲ੍ਹ ਦੀ ਗੱਲ ਹੈ, ਮੈਂ ਕੱਲ੍ਹ ਬੱਸ 'ਚ ਸਫ਼ਰ ਕਰ ਰਿਹਾ ਸੀ ਅਤੇ ਇੱਕ ਮੈਨੂੰ ਸਟੂਡੈਂਟ ਮਿਲ ਪਿਆ ਜੀ, ਇੰਡੀਆ ਤੋਂ ਆਇਆ ਸੀ, 3 ਕੁ ਮਹੀਨੇ ਹੋਏ ਸੀ ਇੱਥੇ, ਅਤੇ ਵਿਚਾਰਾ ਬੜਾ ਪਰੇਸ਼ਾਨ ਸੀ। ਕੰਮ ਕੁੰਮ ਨੂੰ ਮਿਲਿਆ ਕੋਈ ਨਾ, ਏਜੰਸੀਆਂ 'ਚ ਧੱਕੇ ਧੁੱਕੇ ਖਾ ਕੇ ਰੋਜ਼, ਅਤੇ ਕਹਿੰਦਾ ਕਦੀ ਕਿਤੇ, ਕਦੀ ਕਿਤੇ, ਕਹਿੰਦਾ ਬੜਾ ਬੁਰਾ ਹਾਲ ਹੈ। ਮੈਂ ਉਹਨੂੰ ਵੈਸੇ ਹੀ ਪੁੱਛ ਲਿਆ, ਮੈਂ ਕਿਹਾ ਜਦੋਂ ਤੂੰ ਇੰਡੀਆ ਤੋਂ ਆਇਆ ਹੈ, ਤੈਨੂੰ ਪਤਾ ਨਹੀਂ ਸੀਗਾ ਵੀ ਇੱਥੇ ਕੰਮ ਕਾਰ ਦੀ ਪੋਜੀਸ਼ਨ ਕੀ ਖਰਾਬ ਹੈ? ਕਹਿੰਦਾ ਨਹੀਂ ਜੀ, ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਗਾ। ਕਹਿੰਦਾ ਮੈਂ ਪੁੱਛਿਆ ਆਪਣੇ ਜਿਹੜੇ ਮੇਰੇ ਵਾਕਫ ਹੈਗੇ, ਰਿਸ਼ਤੇਦਾਰ ਹੈਗੇ ਸੀ, ਉਹਨਾਂ ਮੈਨੂੰ ਕੁਛ ਨਹੀਂ ਦੱਸਿਆ। ਕਹਿੰਦੇ ਆ ਜਾ ਕੋਈ ਨਹੀਂ, ਐਸ਼ ਕਰੇਗਾ ਤੂੰ। ਅਤੇ ਕਹਿੰਦਾ ਮੈਨੂੰ ਵੀ ਬੜਾ ਸ਼ੌਂਕ ਸੀ ਬਾਹਰ ਆਉਣ ਦਾ, ਅਤੇ ਮੈਂ ਕਹਿੰਦਾ ਉੱਥੋਂ ਵੀਜ਼ਾ ਲਗਵਾ ਲਿਆ ਏਜੰਟ ਕੋਲ ਰੁਪਈਏ 10-12 ਲੱਖ ਰੁਪਈਆ ਦੇ ਕੇ, ਅਤੇ ਮੈਂ ਆ ਗਿਆ ਇੰਗਲੈਂਡ। ਇੰਗਲੈਂਡ ਮੇਰੇ ਬੁਰੇ ਹਾਲ ਹੋ ਗਏ ਵੇ, ਨਾ ਇੱਥੇ ਕੰਮ ਮਿਲਦਾ ਪਿਆ, ਰਹਿੰਦਾ ਮੈਂ ਇੱਥੇ ਬੁਰੇ ਹਾਲਾਂ 'ਚ ਪਿਆ ਵਾਂ ਸ਼ੇਅਰਿੰਗ ਦੇ ਵਿੱਚ। ਅਤੇ ਮੈਂ ਕਿਹਾ ਤੂੰ ਰਿਸ਼ਤੇਦਾਰ ਨੂੰ ਕਹਿਣਾ ਸੀ ਵੀ ਜਿੰਨਾ ਤੈਨੂੰ ਮੰਗਵਾਇਆ ਹੈਗਾ। ਕਹਿੰਦਾ ਜੀ ਉਹ ਹੱਸ ਕੇ ਦਿਖਾ ਦਿੰਦੇ ਵੇ। ਕਹਿੰਦਾ ਉਹਨਾਂ ਨੂੰ ਮੈਂ ਇਹੋ ਕਹਿਣਾ ਵਾ ਵੀ ਜਦੋਂ ਇੱਥੇ ਕੰਮ ਕਾਰ ਨਹੀਂ ਸੀਗਾ ਤਾਂ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਕਹਿੰਦਾ ਅੱਗੋਂ ਹੱਸ ਕੇ ਕਹਿ ਦਿੰਦੇ ਵੇ Surprise ਹੈ, ਤੈਨੂੰ Surprise ਦੇਣਾ ਸੀ ਇੰਗਲੈਂਡ ਦਾ, ਤੂੰ ਵੀ ਬੜਾ ਮਗਰ ਪਿਆ ਸੀ ਮੈਂ ਇੰਗਲੈਂਡ ਜਾਣਾ ਹੀ ਜਾਣਾ, ਹੁਣ ਵੇਖ ਲੈ Surprise, ਹੁਣ ਕਿਉਂ ਕਲਪਦਾ? ਜਦੋਂ ਅਸੀਂ ਤੈਨੂੰ ਕਹਿੰਦੇ ਸਾਂ ਵੀ ਇੱਥੇ ਨਾ ਆ, ਨਾ, ਉਦੋਂ ਤਾਂ ਤੂੰ ਕਹਿੰਦਾ ਨਹੀਂ ਜੀ, ਆਪ ਤਾਂ ਤੁਸੀਂ ਚਲੇ ਗਏ ਹੋ ਅਤੇ ਮੈਨੂੰ ਤੁਸੀਂ ਮੰਗਾਉਂਦੇ ਨਹੀਂ। ਹੁਣ ਕਾਕਾ ਖਾ ਇੱਥੇ ਧੱਕੇ, ਮਾਰ ਏਜੰਸੀਆਂ ਦੇ ਗੇੜੇ, ਫਿਰ ਤੈਨੂੰ ਪਤਾ ਲੱਗਿਆ ਇੰਗਲੈਂਡ ਦੀ ਲਾਈਫ ਕੀ ਹੈ। ਇੰਡੀਆ ਬੈਠੇ ਸਭ ਗੱਲਾਂ ਉਹ ਕਰਦੇ ਪਏ, ਇੰਗਲੈਂਡ ਚਲੇ ਗਏ, ਜਾ ਕੇ ਉੱਥੇ ਕੱਦੂ ਤੀਰ ਮਾਰ ਦੇਣਾ। ਕੱਦੂ ਤੇ ਭਾਵੇਂ ਮਿਲ ਜੇ ਇੱਥੇ, ਲੇਕਿਨ ਤੀਰ ਇੱਥੇ ਬਿਲਕੁਲ ਨਹੀਂ ਜੇ ਮਿਲਦਾ। ਇਸ ਕਰਕੇ ਕਿਤੇ ਕੱਦੂ ਦੇ ਭੁਲੇਖੇ ਨਾ ਆ ਜਾਣਾ ਵੀ ਜਾ ਕੇ ਤੀਰ ਮਾਰ ਦਿਆਂਗੇ। ਇੱਥੇ ਕੰਮ ਕਾਰ ਦੇ ਹਾਲਾਤ ਹੈਗੇ ਜੀ ਬੜੇ ਖਰਾਬ। ਜਿਹੜੇ ਇੱਥੇ ਰਹਿੰਦੇ ਵੇ ਨਾ, ਤਕਰੀਬਨ ਉਹਨਾਂ ਦੇ ਰੰਗ ਉੱਡੇ ਵੇ, ਚਿਹਰੇ ਉੱਡੇ ਪਏ ਵੇ। ਦੂਰੋਂ ਦੂਰੋਂ ਭਾਵੇਂ ਤੁਹਾਨੂੰ ਵਧੀਆ ਫੋਟੋਆਂ ਪਾ ਕੇ ਭੇਜ ਦੇਣ। ਬਾਕੀ ਸੱਜਣੋ ਹਰ ਕੋਈ ਕਿਸਮਤ ਦੀ, ਜਿਹਦੇ ਹੱਥ 'ਚ ਕੁਆਟ ਹੈਗਾ ਉਹ ਤੇ ਚਾਰ ਪੈਸੇ ਕਮਾ ਰਿਹਾ। ਅਤੇ ਬਾਕੀ ਇੰਗਲੈਂਡ ਦੇ ਹਾਲਾਤ ਹੈਗੇ ਜੀ ਬੜੇ ਖਰਾਬ, ਇੰਨੇ ਸੌਖੇ ਹਾਲਾਤ ਨਹੀਂ ਹੈਗੇ ਇੰਗਲੈਂਡ ਦੇ। ਜੇ ਤੁਸੀਂ ਸੋਚੋ ਵੀ ਜਾ ਕੇ ਪੈਸੇ ਕਮਾ ਲਾਂਗੇ, ਅੱਗੋਂ ਹੈਗੀ ਤੁਹਾਡੀ ਮਰਜ਼ੀ, ਤੁਸੀਂ ਪੈਸੇ ਖਰਾਬ ਕਰਨੇ ਤੇ ਆ ਸਕਦੇ ਹੋ। ਹਾਂ, ਜੇ ਤੁਹਾਡੇ ਕੋਲ ਪੈਸੇ ਖੁੱਲ੍ਹੇ ਹੋਏ, ਸੈਰ ਸੂਰ ਕਰਨ ਆਉਣੀ ਯੂਰਪ ਦੀ ਜਾਂ ਇੰਗਲੈਂਡ ਦੀ, ਫਿਰ ਨਹੀਂ ਇੰਗਲੈਂਡ ਮਾੜਾ, ਫਿਰ ਤਾਂ ਬਹੁਤ ਵਧੀਆ। ਆ ਕੇ ਇੱਥੇ ਤੁਸੀਂ ਲੰਡਨ ਬ੍ਰਿਜ ਵੇਖੋ, ਇੰਗਲੈਂਡ ਦੀ ਬਰਸਾਤ ਵੇਖੋ, ਤੁਹਾਨੂੰ ਬੜਾ ਮਜ਼ਾ ਆਏਗਾ। ਰੋਜ਼ ਮੀਂਹ ਪੈਂਦਾ ਹੈਗਾ, ਤੁਸੀਂ ਵੀ ਖੁਸ਼ ਹੋਵੋਗੇ, ਇੰਡੀਆ ਦੀ ਗਰਮੀ ਤੋਂ ਥੋੜ੍ਹੀ ਨਿਜਾਤ ਮਿਲੀ ਹੈ ਇੰਗਲੈਂਡ ਆ ਕੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ।